ਹਾਂ, ਚੱਲਿਆ ਨੀ ਤੇਰਾ ਲਾਈਵ ਨਾ ਜੀ। ਕੀ ਦਿੱਕਤ?
ਨਾ ਨਾ, ਰੇਂਜ ਤਾਂ ਫੁੱਲ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਸਾਰੇ ਕਿਸਾਨ? ਸਤਿ ਸ੍ਰੀ ਅਕਾਲ ਜੀ। ਤੇਰਾ ਨੂੰ ਕੀ ਦਿੱਕਤ ਆ ਗਈ? ਇੱਕ ਮਿੰਟ ਜੀ, ਥੋੜੀ ਲਾਈਵ ਦੀ ਸਮੱਸਿਆ ਆ ਰਹੀ ਦੂਜੇ ਫੋਨ ਤੇ। ਤੇ ਲਓ ਜੀ, ਹੁਣ ਆਪਣਾ ਦੋਨਾਂ ਤਿੰਨਾਂ ਫੋਨਾਂ ਤੇ ਲਗਭਗ ਜਿਹੜਾ ਲਾਈਵ ਸ਼ੁਰੂ ਹੋ ਚੁੱਕਿਆ ਗਾ। ਸੋ ਸਾਰੇ ਕਿਸਾਨ ਵੀਰਾਂ ਨੂੰ ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਪਹੁੰਚੇ ਸੀ ਆਪਾਂ ਜਿਹੜਾ ਚੜਿੱਕ ਮੋਗੇ ਦੇ ਨੇੜੇ ਪਸ਼ੂ ਮੰਡੀ ਦੇ ਵਿੱਚ ਨਵਾਂ DLFA ਪਸ਼ੂ ਮੇਲਾ ਹੋ ਰਿਹਾ ਨਾ, ਉੱਥੇ ਪਹੁੰਚੇ ਸੀ। ਸਾਹਮਣੇ ਜਿਹੜੀ ਸਟੋਰੀ ਆਈ, 7 ਨੰਬਰ ਸਟੋਰੀ ਆਪਾਂ ਆਪਣੇ ਪਸ਼ੂਆਂ ਵਾਸਤੇ ਦੀ ਬੁੱਕ ਕਰ ਚੁੱਕੇ ਹਾਂ ਜੀ। ਸਾਹਮਣੇ ਜਿਹੜਾ ਆਪਣਾ ਤਾਜ, ਬਾਹੂਬਲੀ ਸਾਹਨ, ਹੀਰਾ, ਜੋਤ, ਡਾਕਟਰ ਦਰਾਜ ਵਾਲਾ, ਬਲਜਿੰਦਰ, ਜਿਹੜੇ ਉਹਨਾਂ ਦੇ ਪਸ਼ੂ, ਇਹ ਵੀ 7 ਨੰਬਰ ਸਟੋਰੀ 'ਚ ਆਪਣੇ ਚਾਰ ਪੰਜ ਪਸ਼ੂ ਪਹੁੰਚਣਗੇ, ਜਿਹਦੇ ਵਿੱਚ ਦੋ ਝੋਟੇ ਨੀਲੀ ਰਾਵੀ ਦੇ ਹੋਣਗੇ ਤੇ ਇੱਕ ਮੁਰਾ ਦਾ ਹੋਊਗਾ ਜੀ, ਤੇ ਇੱਕ ਮੁਰਾ ਦੀ ਝੋਟੀ ਹੋਊਗੀ, ਤੇ ਇੱਕ ਦੋ ਹੋ ਸਕਦਾ ਛੋਟੇ ਜਿਹੜੇ ਕਾਫ ਨੀਲੀ ਰਾਵੀ ਚੋਂ ਆਪਣੇ ਹੋਣਗੇ ਨਾ। ਸੋ 7 ਨੰਬਰ ਆਪਣੀ ਸਟੋਰੀ ਨੋਟ ਕਰ ਲਓ। ਤੇ ਹੁਣ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਸਾਰੀ ਦਿਖਾਉਣਾ ਜੀ ਮੇਲੇ ਦੀ ਤਿਆਰੀਆਂ ਕਿਵੇਂ ਚੱਲ ਰਹੀਆਂ ਨੇਗੀਆਂ, ਤੇ ਨਾਲ ਨਾਲ ਤੁਹਾਨੂੰ ਦਿਖਾਉਣਾ ਵੀ ਇੱਥੇ ਕਿੰਨੇ ਕੁ ਜਿਹੜੇ ਪਸ਼ੂ ਹਨਾ ਪਹੁੰਚ ਚੁੱਕੇ ਨੇਗੇ। ਡਾਕਟਰ ਸਾਹਿਬ, ਨੇੜੇ ਰੱਖੋ ਫੋਨ, ਆਪਾਂ ਸਾਰਿਆਂ ਨੂੰ ਦਿਖਾਈ ਚੱਲੀਏ ਕਿਸਾਨ ਵੀਰਾਂ ਨੂੰ। ਤੇ ਇੱਕ ਨਾ ਨਾਲ ਦੀ ਨਾਲ ਚੱਲਦੇ ਚੱਲਦੇ ਆਪਣੇ ਲਾਈਵ ਦੇ ਵਿੱਚ ਜਿਹੜੇ ਭਰਾ ਜੁੜਨਗੇ, ਉਹ ਨਾਲ ਦੀ ਨਾਲ ਕਮੈਂਟ ਕਰਕੇ ਹੀ ਦੱਸ ਦਿਓ ਆਪਣੇ ਵੀ ਕਿਹੜੇ ਕਿਹੜੇ ਪਿੰਡ ਤੋਂ ਜਾਂ ਕਿਹੜੇ ਸ਼ਹਿਰ ਤੋਂ ਆਪਣੇ ਚੈਨਲ ਨੂੰ ਤੁਸੀਂ ਦੇਖ ਰਹੇ ਹੋਗੇ। ਤੇ ਸਾਡੇ ਨਾਲ ਜਿਹੜੇ ਬੰਦੇ ਜੁੜ ਰਹੇ ਹੈਗੇ, ਸੋ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਇੱਧਰ ਦੇਖੋ ਸਾਹਮਣੇ ਨਵਾਂ ਸਟੋਰੀਆਂ ਆਹ ਸਾਰੀਆਂ ਲੱਗ ਚੁੱਕੀਆਂ ਨੇ ਇਸ ਤਰ੍ਹਾਂ, ਜਿਹੜਾ ਬਿਲਕੁਲ ਬਾਰਡਰ ਬਾਕਸ ਤੇ। ਬਾਕੀ ਜਿਹੜੀ ਮੇਨ ਐਂਟਰੀ ਸਾਹਮਣੇ ਨਿਗਾਹ ਮਾਰੋ, ਐਂਟਰੀ ਜਿਹੜੀ ਉਹ ਸਾਹਮਣੇ ਗੇਟ ਤੇ ਹੈਗੀ। ਜਦੋਂ ਇਹ ਤੁਸੀਂ 1 ਨੰਬਰ ਗੇਟ ਤੋਂ ਜਿਹੜਾ ਐਂਟਰੀ ਕਰੋਗੇ, ਸਾਹਮਣੇ ਬਿਲਕੁਲ ਲਾਸਟ ਦੇ ਉੱਪਰ 7 ਨੰਬਰ ਸਟੋਰੀ ਆਪਣੀ ਹੈਗੀ ਇੱਥੇ ਐਂਟਰੀ ਗੇਟ ਤੋਂ ਨਾ। ਬਾਕੀ ਇੱਧਰਲੇ ਪਾਸੇ ਜਿਹੜੇ ਆਹ ਟੰਬੇ ਜਿਹੇ ਲੱਗੇ ਹੋਏ ਨਾ, ਇੱਥੇ ਜਿਹੜੇ ਉਹ ਫ੍ਰੀ ਵਾਲੇ ਛੋਟੇ ਟੈਂਟ ਹੁੰਦੇ ਹੈਗੇ ਕਿ ਕੋਈ ਭਰਾ ਜੀ ਕਦੀ ਕਿਸੇ ਨੇ ਕੱਟੀ ਲਿਆਂਦੀ, ਕੋਈ ਨਿੱਕਾ ਕੱਟਾ ਲਿਆਂਦਾ ਜਾਂ ਥੋੜਾ ਹਨਾ, ਉਸ ਵਾਸਤੇ ਇਹ ਪੇਡ ਹੁੰਦੀਆਂ ਨੇ ਜਿਹੜੀਆਂ, ਉਹ ਆ ਜਿਹੜੀਆਂ ਵੱਡੀਆਂ ਸਟੋਰੀਆਂ ਪੇਡ ਹੁੰਦੀਆਂ ਨੇਗੀਆਂ। ਇਹ ਜੇ 7 ਨੰਬਰ ਸਟੋਰੀ ਲਾਸਟ ਤੇ ਆਪਣੀ ਆ। ਤੇ ਹੁਣ ਤੁਹਾਨੂੰ ਜਿਹੜਾ ਆਪਾਂ ਇਹ ਸਾਹਮਣੇ ਡਬਲ ਸਟੋਰੀ ਲੱਗੀ ਹੋਈ ਹੈਗੀ, ਇੱਥੇ ਜਿਹੜੀ ਦੇਸੀ ਗਾਵਾਂ, ਥਾਰ ਪਰਕ ਗਾਵਾਂ ਦੀ ਚਵਾਈ ਹੋਊਗੀ ਇਹ ਥਾਂ ਤੇ, ਜਿਹੜੀ ਮਤਲਬ ਬਿਲਕੁਲ ਸੈਂਟਰ ਦੇ ਵਿੱਚ ਪੈਂਦੀ ਹੈਗੀ। ਤੇ ਆਹ ਜਿਹੜੇ ਸਾਹਮਣੇ ਵਿਚਾਲੇ ਹੈਗਾ ਸ਼ੈੱਡ ਨੇ, ਜਿੱਥੇ ਖੁਰਲੀਆਂ ਬਣੀਆਂ ਹੋਈਆਂ ਨੇਗੀਆਂ, ਇੱਥੇ ਹੈਗਾ ਜੀ ਲਗਭਗ ਮੰਨ ਕੇ ਚਲੋ ਮੱਝਾਂ ਦੀ ਚਵਾਈ ਹੋਊਗੀ ਨਾ। ਤੇ ਇੱਧਰ ਜਿਹੜੀਆਂ ਉਹ ਪਿੱਛੇ ਲਾਸਟ ਬਾਰਡਰ ਬਾਕਸ ਦੇ ਕੋਲ ਤੁਸੀਂ ਦੇਖ ਰਹੇ ਹੋ, ਲਾਸਟ ਦੋ ਸਟੋਰੀਆਂ ਨਾ, ਚਾਰ ਸਟੋਰੀਆਂ ਇਕੱਠੀਆਂ ਜੁਆਇੰਟ ਕੀਤੀਆਂ ਹੋਈਆਂ ਨੇ, ਉੱਥੇ ਹੋਊਗੀ HF ਗਾਵਾਂ ਤੇ ਜਰਸੀ ਗਾਵਾਂ ਦੀ ਚਵਾਈ ਹਨਾ। ਵਿਚਾਲੇ ਜਿਹੜੇ ਸਟੋਰੀਆਂ ਇਹ ਜਿਵੇਂ ਝੋਟੇ ਬੰਨ੍ਹ ਲਏ ਕਿਸੇ ਨੇ, ਮੱਝਾਂ ਬੰਨ੍ਹ ਲਈਆਂ। ਤੇ ਇਹ ਦੇਖੋ ਜਿਹੜੇ ਕੁਝ ਵੀਰ ਪਸ਼ੂ ਲੈ ਕੇ ਆਏ ਚਵਾਈ ਵਾਸਤੇ।
ਦਿਖਾਉਣੇ ਕਿਹੜੇ ਕਿਹੜੇ ਪਸ਼ੂ ਇੱਥੇ ਪਹੁੰਚੇ ਨੇਗੇ। ਆ ਜਿਹੜਾ ਨਾਲ ਨਾਲ ਲਿਆਓ ਤੁਸੀਂ। ਆਹ ਜਿਹੜਾ ਹਰਿਆਣੇ ਤੋਂ ਕੀ ਹੈ ਨਾ, ਸੁਖਵੀਰ ਢਾਂਡਾ ਜੀ ਪਹੁੰਚ ਚੁੱਕੇ ਨੇਗੇ ਤੇ ਤੁਹਾਨੂੰ ਦਿਖਾਉਣਾ ਇਹਨਾਂ ਨੂੰ।
ਸੁਖਵੀਰ ਢਾਂਡਾ।
ਆਹ ਪਸ਼ੂ ਦਿਖਾ ਦਈਏ ਆਪਾਂ। ਇੱਧਰ ਸਭ ਤੋਂ ਪਹਿਲਾਂ ਨੀਲੀ ਰਾਵੀ ਦਿਖਾਉਣਾ ਨਸਲ ਤੁਹਾਨੂੰ। ਆਹ ਡਾਕਟਰ ਤੇ ਨੀਲੀ ਦਿਖਾ। ਆਪਣੀ ਆ ਬਈ ਆਹ ਆਹ ਮੱਝ ਆਪਣੀ ਆ।
ਉਹ ਬਾਈ ਥੱਲੇ ਥੱਲੇ ਕੋ ਕਲੀ ਨਾ ਵਸਾ ਥੱਲੇ।
ਕਿਹੜੇ
ਨਾ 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 ਨਾ, ਇਹਦਾ ਪਿੰਡਾ ਠਾ ਦੂ।
ਥੱਲੇ ਨਾ ਪਿੰਡਾਂ ਵਾੜੂ ਥੱਲੇ ਦਾ ਇਹ ਬਾਹਲਾ ਕਰਨਾ ਇੱਥੇ ਪਿੱਛੇ ਹਟ।
ਨਾ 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 ਬਾਈ, ਜਮਾ ਕਹੋ ਚੱਕ ਦੇ, ਵਧੀਆ ਰਹੇਗਾ।
ਹਾਂ ਨਹੀਂ ਨਹੀਂ, ਹਾਂ ਇੱਥੇ ਰੱਖ ਲਓ ਜੇ ਬਾਹਲਾ ਨੇੜੇ ਹੋਣ ਤੋਂ।
ਮੱਚ ਜੂ ਜਮਾ, ਪਿੰਡਾ ਮੱਚ ਜੂ ਇਹਦਾ।
ਨੇੜੇ ਕਰ ਲੈ ਨੇੜੇ। ਕਿਹੜੇ ਪਿੰਡ ਤੋਂ ਪਹੁੰਚੋ ਬਈ? ਡਬੜੀ ਖਾਨੇ ਤੋਂ। ਇਹ ਚਵਾਈ ਚ ਪਾਈ ਆ ਮੱਝ ਆਪਣੀ? ਠੀਕ। ਕਿਹੜੇ ਸਾਹ ਦੀ ਇਹ? ਅੱਛਾ ਅੱਛਾ, ਉਹ ਬਾਬੇ ਨੂੰ ਪਤਾ। ਠੀਕ ਹੈ, ਠੀਕ ਹੈ, ਠੀਕ ਹੈ।
ਮਾਂਜਾ ਮਾਰ ਦੇ ਬਾਈ, ਮਾਰਦੇ ਮਾਰਦੇ। ਇਹ ਐ ਆ ਨਾ, ਜੇ ਪਿਸ਼ਾਬ ਕਰ ਲਿਆ ਨੇ ਇਹਦੇ ਟਾਕੀਆਂ ਲੈ ਜਾਣਗੀਆਂ, ਕਿਉਂਕਿ ਮੇਰਾ ਤਾਂ ਫੀਲਡ ਆ ਨਾ, ਮੈਨੂੰ ਤਾਂ ਪਤਾ।
ਇਹ ਪਹਿਲਾਂ ਹਾਂ ਹਾਂ, ਉਹ ਜ਼ਖਮ ਕਰ ਦੂ ਸਾਰੇ ਇਹ। ਇਹਦਾ ਐਂਟੀਬਾਇਓਟਿਕ ਉਹਦੇ ਵੀ ਪਿੱਛੇ ਪੈਰ ਪੂਰ ਲੈ ਕੇ ਅੱਗੇ ਨਾ ਜਾਣ ਦੇ।
ਜਮਾ ਚੱਕ ਦੇ।
ਇਹ ਪਹਿਲਾਂ ਤਾਂ ਪੀਡੀਐਫ ਨਹੀਂ ਪਾਈ ਮੱਝ ਇਹ? ਪਾਈ ਸੀ ਪਹਿਲਾਂ, ਇਹ ਜਗਰਾਉਂ ਵੀ ਪਾਈ ਸੀ ਮੇਲੇ ਤੇ ਇਹ। ਤੇ ਇਹਦਾ ਬੱਚਾ ਗਾ ਜੀ, ਦੇਖੋ ਇਹ ਚਵਾਈ ਵਾਲੇ ਜਿਹੜੇ ਪਹੁੰਚੇ ਇੱਕ ਇੱਥੇ ਨਾਲ।
ਇਹ ਆ ਗਈ ਜੋਤੀ, ਇਹ ਜੋਤੀ ਆ ਗਈ।
ਜੋਤੀ ਕਿਹੜੀ ਆ? ਜੋਤੀ ਮੱਝ ਆ ਇਹ? ਨਾਮ ਮੱਝ ਦਾ?
ਹਾਂ,
ਕਿਹੜੇ ਭਰਾਵਾਂ ਦੀ ਇਹ? ਹੋਰ ਵੀਰੇ ਕੀ ਹਾਲ ਆ?
ਇਹ ਆ ਗਿਆ ਜੀਤ ਲਾਲੇਆਣਾ। ਹੋਰ ਬਾਈ ਕੀ ਹਾਲ ਹੈ?
ਵਧੀਆ ਵਧੀਆ ਭਰਾ।
ਜੋਤੀ ਮੱਝ ਲਿਆ ਵੀਰੇ ਫਿਰ।
ਹਾਂਜੀ ਹਾਂ ਬਾਈ।
ਠੀਕ ਠੀਕ
ਇੱਕ ਨਾ ਡਾਕਟਰ ਸਾਹਿਬ ਇਸ ਤਰ੍ਹਾਂ ਹੈ, ਜੇ ਕਿਸੇ ਜਾਨਵਰ ਦਾ ਮੰਨ ਲਓ ਵੀ ਥਣ ਘੱਟਾ ਜਾਂ ਲਾਉਣ ਉੱਚੀ ਨੀਵੀਂ, ਆਪਣੇ ਕੋਲ ਹੋਮੋਪੈਥੀ ਦਵਾਈ ਹੈ।
ਠੀਕ ਆ। ਆਪਣਾ ਮਾੜਾ ਜਿਹਾ ਦੱਬ ਕੇ ਬੋਲ ਫਿਰ।
ਇਹ ਨਾ ਡਾਕਟਰ ਸਾਹਿਬ ਐਂ ਆ,
ਇਹਦਾ ਬਿਮਾਰੀ ਦਾ ਕੇ ਮਰੀਜ਼ ਮੈਂ ਹੈਗਾ, ਮੈਨੂੰ ਹੱਲ ਕਰ, ਮੇਰੇ ਕੋਲ ਮੱਝ ਖੜੀ ਹੈ ਨਾਲ।
ਇੱਕ ਮਿੰਟ ਮੈਂ ਦੱਸਦਾ ਭਰਾ, ਇਹਦਾ ਜਿਵੇਂ ਹੁਣ ਕਈ ਵਾਰ ਕੀ ਹੁੰਦਾ ਨਾ, ਇੱਕ ਤਾਂ ਦੇਖੋ ਕੁਦਰਤੀ ਲੌਲ ਉੱਚੀ ਨੀਵੀਂ ਹੈ, ਉਹਦਾ ਕਿਸੇ ਕੋਲ ਕੋਈ ਹੱਲ ਨਹੀਂ।
ਹਾਂ ਹਾਂਜੀ ਬਿਲਕੁਲ।
ਜਿਹੜੀ ਬਾਅਦ ਚ ਹੋਈ ਹੈ, ਜਿਵੇਂ ਕੋਈ ਥਣ ਘੱਟ ਗਿਆ, ਲੌਲ ਉੱਚੀ ਨੀਵੀਂ ਹੋ ਗਈ, ਧਾਰਾਂ ਘੱਟ ਗਈਆਂ, ਉਹ ਜਦੋਂ ਜਾਨਵਰ ਆਪਣਾ ਗੱਭਣ ਹੋ ਗਿਆ, ਯਾਨੀ ਦੁੱਧੋਂ ਛੱਡਤਾ, ਸੂਣ ਵਾਲਾ ਜਾਨਵਰ ਹੋ ਗਿਆ, ਉਦੋਂ ਆਪਣੀ ਦਵਾਈ ਦਿਓ, ਉਹਦਾ ਥਣ ਵੀ ਪੂਰਾ ਹੋ ਜਾਊਗਾ, ਲੌਲ ਵੀ ਇੱਕੋ ਉੱਚੀ
ਹਾਂ ਠੀਕ ਠੀਕ ਆ। ਹੂੰ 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 ਜਿਹੜੀ ਤੁਸੀਂ ਦਵਾਈ ਵਰਤੀ ਆ ਹੁਣ ਤੱਕ ਇਹ, ਉਹ 'ਚ ਕਿੰਨੇ ਰਿਜ਼ਲਟ ਸਕਸੈਸ ਹੋਇਆ ਤੁਹਾਡੇ, ਸਹੀ ਸਫਲ ਹੋਏ ਨੇਗੇ ਤੁਹਾਡੀ ਨਿਗਾਹ 'ਚ ਹੋਣਗੇ ਕੇਸ?
ਹਾਂਜੀ ਹਾਂ। ਦੇਖੋ ਭਰਾ, ਮੇਰੇ ਨਾ ਇੰਨਾ ਤਾਂ ਨਹੀਂ ਮੈਂ ਧਿਆਨ, ਜਿਹਨੇ ਵਰਤੀ ਹੈ 100% ਰਿਜ਼ਲਟ ਹੀ ਮਿਲ ਗਿਆ, 2007 ਤੋਂ ਵਰਤ ਰਿਹਾ ਅੱਜ ਦਾ ਨਹੀਂ।
ਠੀਕ ਆ। ਅੱਛਾ, 7 ਤੋਂ ਜਿੰਨੇ 17 ਸਾਲ ਹੋ ਗਏ ਵਰਤਦੇ ਨੂੰ।
ਹਾਂ, ਯਾਨੀ ਜੇ ਤੁਸੀਂ ਵਰਤੋਗੇ ਤੁਹਾਨੂੰ ਰਿਜ਼ਲਟ ਮਿਲੂਗਾ, ਉਹ ਚੀਜ਼ ਨੇ ਉਹ ਮੈਂ ਤਜਰਬਾ ਕਰਕੇ ਹੀ ਅੱਗੇ ਸ਼ੁਰੂ ਕਰੀ।
ਅੱਛਾ ਜੀ। ਹਾਂ, ਪਿੰਡ, ਮੋਬਾਇਲ ਨੰਬਰ ਸਾਰਾ ਦੱਸੋ ਫਿਰ ਆਪਣਾ।
ਪਿੰਡ ਮੇਰਾ ਲਾਲੇਆਣਾ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ। ਅੱਛਾ, ਇਹ ਮਾਂ ਉਧਰ ਆ ਗਈ ਬਠਿੰਡੇ ਇੱਧਰ। ਉਹ ਅੱਛਾ, ਮੈਂ ਠੀਕ ਠੀਕ ਹੈ,
ਹਾਂਜੀ ਹਾਂ, ਮੋਬਾਇਲ ਨੰਬਰ ਹੈਗਾ ਮੇਰਾ 9463419850।
ਠੀਕ ਹੈ ਜੀ।
ਇੱਕ ਗੱਲ ਹੋਰ ਵੀ ਦੱਸਦਾ ਮੈਂ ਤੁਹਾਨੂੰ, ਜਿਹੜੇ ਮੈਂ ਤਜਰਬਾ ਕਰਿਆ।
ਹਾਂਜੀ ਦੱਸੋ।
ਹੁਣ ਕਈ ਵਾਰ ਕੀ ਕਿਸੇ ਦੇ ਹੁੰਦਾ, ਜਿਵੇਂ ਅੱਧੀ ਮੁੱਛ ਉੱਡ ਗਈ, ਅੱਧੀ ਦਾੜੀ ਉੱਡ ਗਈ, ਜਿਵੇਂ ਰੁਪਈਆ 2 ਰੁਪਈਏ ਜਿੰਨਾ ਥਾਂ, ਕੋਈ ਦਵਾਈ ਲੈਣ ਦੀ ਲੋੜ ਨਹੀਂ, ਆਪਣੇ ਕੋਲ ਤੇਲ ਹੁੰਦਾ ਬਣਿਆ ਹੋਇਆ, ਆਪਾਂ ਤੇਲ ਦੀ ਸ਼ੀਸ਼ੀ ਦੇ ਨਹੀਂ ਨਹੀਂ, ਇਹ ਵੀ ਮੈਂ ਤੁਹਾਨੂੰ ਤਜਰਬਾ ਦੱਸਦਾ ਵੀ ਜਿਹੜੇ ਵਾਲ ਊਂ ਝੜਦੇ, ਦੇਖੋ ਮੇਰੇ ਵੀ ਝੜਦੇ ਆ, ਇੱਥੇ ਕੋਈ ਕੰਮ ਨਹੀਂ ਉਹਦਾ ਦਵਾਈ ਦਾ।
ਅੱਛਾ ਜੀ। ਹਾਂ ਹਾਂ, ਉੱਡ ਉੱਡ ਜਾਂਦੀ ਆ। ਠੀਕ ਆ। ਇਹ ਤਾਂ ਆਹ ਥਾਂ ਵੀ ਹੱਲ ਕਰ ਦੋਗੇ ਤੇਲ ਵਾਲਾਂ ਦਾ? ਇਹਦਾ ਨਹੀਂ, ਇਹਦਾ ਨਹੀਂ। ਅੱਛਾ ਹਾਂ ਠੀਕ ਹੈ। ਹਾਂ
ਇੱਥੇ ਮੈਂ ਤਜਰਬਾ ਕਰਕੇ ਦੇਖਿਆ, 2-3 ਮਹੀਨੇ ਆਪ ਵਰਤ ਕੇ ਦੇਖੀ ਹੈ, ਗੰਜੇ ਬੰਦਿਆਂ ਦੇ ਲਵਾ ਕੇ ਦੇਖੀ, ਨਹੀਂ ਰਿਜ਼ਲਟ।
ਠੀਕ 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 ਹੈ। ਹੂੰ, ਵਿੱਚੋਂ ਰੁਪਈਆ ਨਿਕਲਦਾ ਇਹਦਾ ਵਿੱਚੋਂ।
ਜਿਹੜਾ ਜਿਵੇਂ ਰੁਪਈਏ ਜਿੰਨਾ ਥਾਂ ਨਿਕਲਦਾ, ਉੱਥੇ ਰਿਜ਼ਲਟ ਹੈ।
ਠੀਕ ਠੀਕ ਹੈ। ਤੇ ਇਹ ਜਿਹੜੀ ਪਸ਼ੂਆਂ ਵਾਲੀ ਦਵਾਈ ਕੋਈ ਆਪ ਦੇਸੀ ਤਿਆਰ ਕਰਦੇ ਹੋ? ਦੇਸੀ ਦੇਸੀ ਦਵਾਈ, ਹੋਮਿਓਪੈਥੀ?
ਹਾਂਜੀ ਹਾਂ, ਹੋਮੋਪੈਥੀ ਹੋਮੋਪੈਥੀ ਮਿਲਾ ਕੇ ਬਣਾਉਂਦੇ ਆ, ਸਾਈਡ ਇਫੈਕਟ ਕੋਈ ਨਹੀਂ।
ਹਾਂ, ਤੇ ਬਾਹਲੀ ਮਹਿੰਗੀ ਤਾਂ ਨਹੀਂ ਹੈ ਰੇਟ?
ਨਹੀਂ ਬਾਹਲੀ ਮਹਿੰਗੀ, 100 ਰੁਪਏ ਦੀ ਸ਼ੀਸ਼ੀ ਵੀ ਨਹੀਂ ਚੱਲੀ।
ਠੀਕ ਅੱਛਾ, 100 ਰੁਪਏ ਫਿਰ ਤਾਂ 5 ਰੁਪਏ ਰੋਜ਼ ਦਾ ਪਿਆ ਨਾ।
ਹਾਂ ਹਾਂ, ਬਾਹਲਾ ਨਹੀਂ।
ਠੀਕ ਠੀਕ। ਲੈ ਕਿਸਾਨ ਵੀਰੋ, ਵੀ ਜੇ ਕਿਸੇ ਪਸ਼ੂ ਦਾ ਥਣ ਥੁਣ ਘੱਟ ਵੱਧ ਹੁੰਦਾ ਨਾ, ਤਾਂ ਵੀਰ ਲਾਲਿਆਣਾ ਤੋਂ ਨੇ, ਇਹਨਾਂ ਨਾਲ ਸੰਪਰਕ ਕਰ ਲਓ ਵੀਰੇ। ਇੱਕ ਨੰਬਰ ਫੇਰ ਬੋਲਿਓ।
ਨਹੀਂ, ਇੱਕ ਗੱਲ ਹੋਰ ਵੀ, ਨੰਬਰ ਆਪਣਾ 9434419850।
ਹਾਂ, ਠੀਕ ਆ ਜੀ।
ਜਿਵੇਂ ਪਹਿਲਣ ਜਾਨਵਰ ਆਪਣਾ ਸੂਣ ਵਾਲਾ ਹੈ, ਕਈ ਵਾਰ ਉਹਦੀ ਲੇਵੇ ਦੀ ਸ਼ੇਪ ਕਿਸ ਤਰ੍ਹਾਂ ਵੀ ਜਾਂਦੀ ਹੋ ਸਕਦੀ ਹੈ ਨਾ, ਜੇ ਆਪਣੀ ਦਵਾਈ ਦੇਵੋਗੇ ਸਾਰੀ ਲੇਵੇ ਦੀ ਸ਼ੇਪ ਇੱਕੋ ਜਿਹੀ ਰਹੂ।
ਸੂਣ ਵਾਲਾ ਬਿਲਕੁਲ। ਹੂੰ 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 ਇਹਨੂੰ ਆਪਾਂ ਕੰਪੈਕਟ ਕਹਿੰਦੇ ਨੇ ਜਿਹਨੂੰ ਬੋਲਦੇ ਵੀ ਗੋ ਸੈੱਟ।
ਹਾਂ ਹਾਂ, ਜਮਾ ਚਾਰ ਉਹ ਮੈਂ ਤਜਰਬਾ ਪੱਕਾ 1%।
ਹਾਂ, ਕਈ ਵਾਰੀ ਊਂ ਟੇਢ ਬੈਂਕ ਜੀ ਹੋ ਜਾਂਦੀ ਹੈ ਨਾ, ਉਹ ਸੈੱਟ ਕਰ ਦੂ।
ਹਾਂ, 1% ਨਹੀਂ।
ਠੀਕ ਆ, ਠੀਕ ਹੈ। ਲੈ ਕਿਸਾਨ ਵੀਰ, ਆਪਾਂ ਦਿਖਾਉਣਾ ਤੁਹਾਨੂੰ ਪਸ਼ੂ ਤੇ ਨਾਲ ਇੱਕ ਬੜੇ ਕੰਮ ਦੀ ਗੱਲ ਵੀ ਆ ਗਈ। ਭਰਾ ਲਾਲਿਆਣ ਤੋਂ ਨੇ, ਬੜਾ ਧੰਨਵਾਦ ਇਹਦਾ ਨਾ। ਸੋ ਕਿਸੇ ਵੀਰ ਨੂੰ ਲੋੜ ਆ ਆਪਣੇ ਆ ਕੱਟਾ ਕਿਹੜੇ ਸਾਹ ਦਾ?
ਇਹ ਕਰਮਵੀਰ ਬਣਦਾ ਜੀ।
ਅੱਛਾ, ਇਹ ਕਰਮਵੀਰ ਬਣਦਾ। ਕਿੰਨੀ ਉਮਰ ਆ ਵੀਰੇ ਦੀ?
ਇਹ 21 ਤਰੀਕ ਨੂੰ 16 ਮਹੀਨੇ ਦਾ ਹੋ ਜੂ।
ਠੀਕ ਹੈ। ਗੁਰਸੇਵਕ ਸਿੰਘ ਸਰਪੰਚ ਮੁਕਤਸਰ ਸਾਹਿਬ, ਇਹ ਵੀਰ ਜੀ ਕਿੰਨੀ ਤਰੀਕ ਤੋਂ ਐਂਟਰੀ ਆ, ਸਾਰੀ ਜਾਣਕਾਰੀ ਸਾਂਝੀ ਕਰੋ। ਧੰਨਵਾਦ ਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹਾਂ ਜੀਤ ਜਾਈ ਵੀਰੇ ਉਹ ਭਾਈ।
ਵੀਰ ਜੀ, ਐਂਟਰੀ ਤਾਂ ਮੰਨ ਕੇ ਚਲੋ 22 ਤੱਕ ਐਂਟਰੀ ਚੱਲਣੀ ਹੈਗੀ।
ਚਵਾਈ ਵਾਲਿਆਂ ਦੀ 19 ਤਰੀਕ ਲਾਸਟ ਹੈ।
ਹਾਂ, ਜਿਹੜੇ ਚਵਾਈ ਵਾਲੇ ਪਸ਼ੂ ਉਹਨਾਂ ਦੀ 19 ਤਰੀਕ ਲਾਸਟ ਹੈਗੀ। ਬਾਕੀ ਜਿਹੜੇ ਬਿਊਟੀ ਦੇ ਪਸ਼ੂ ਪਾਉਣੇ ਹੈਗੇ, ਕੱਟਾ ਕੱਟੀ ਝੋਟਾ ਝੋਟੀ ਆਹ ਗਾਵਾਂ ਬਿਊਟੀ ਵਾਲਿਆਂ ਪਾਉਣੇ ਨਾ, ਉਹਨਾਂ ਦੀ ਤੁਸੀਂ ਮਤਲਬ 22 ਤਰੀਕ ਤੱਕ ਐਂਟਰੀ ਉਹਨਾਂ ਦੀ 22 ਨੂੰ ਲਾਸਟ ਹੁੰਦੀ। ਜਿਵੇਂ 23, 24, 25 ਮੇਲੇ ਦਾ ਹਰ ਇੱਕ ਰੂਲ ਹੁੰਦਾ ਵੀ ਜਦੋਂ ਮੇਲਾ ਸਟਾਰਟ ਹੁੰਦਾ ਇੱਕ ਦਿਨ ਪਹਿਲਾਂ ਰਾਤ ਦੇ 12 ਵਜੇ ਤੱਕ ਐਂਟਰੀ ਹੁੰਦੀ ਹੈ ਨਾ।
ਇਹ ਜੋਤੀ ਮੱਝ ਹੈ ਜਿਹੜੀ PDFA ਦੇ ਫਸਟ ਆਈ ਸੀ।
ਤੇ ਦੁੱਧ ਚਵਾਈ ਚ
ਹਾਂ, ਦੁੱਧ ਚਵਾਈ ਚ ਆਈ ਸੀ 24 ਨਾ, ਪਿਛਲੀ ਵਾਰ ਆਈ ਸੀ,
ਐਤਕੀ ਇਹ ਹੈਗੀ ਜੋਤੀ ਮੱਝ, ਜਿਹੜੀ ਪਿਛਲੀ ਵਾਰ ਜਗਰਾਉਂ PDFA ਮੇਲੇ ਤੋਂ ਦੁੱਧ ਚਵਾਈ ਦੇ ਵਿੱਚ ਪਹਿਲੇ ਨੰਬਰ ਤੇ ਆਈ ਸੀਗੀ।
ਫਸਟ ਆਈ ਸੀ।
ਕਿੰਨਾ ਦੁੱਧ ਕੱਢਿਆ ਸੀ ਇਹਨੇ?
24,356 ਜੀ।
24,356। ਠੀਕ ਹੈ, ਠੀਕ ਹੈ, ਓਕੇ ਜੀ। ਇਹ ਹੈਗੇ ਜੀ ਜੋਤੀ ਮੱਝ। ਉਹ ਬੱਚਾ ਦੇ ਉਹ ਪਿੱਛੇ ਹੋਣਾ
ਹਾਂ, ਉਹ ਕੋਈ ਨਹੀਂ ਹੁੰਦਾ ਜੀ।
ਕੋਹੇ ਨੂੰ ਦਾ ਕੱਟਾ ਵੀ।
ਹਾਂਜੀ ਹਾਂ,
ਠੀਕ, ਇਹ ਕੱਟਾ ਪਿਛਲੇ ਸਾਲ ਦਾ ਫਿਰ?
ਹਾਂਜੀ ਹਾਂ, ਬਿਲਕੁਲ।
ਕਿੰਨੀ ਉਮਰ ਦਾ ਇਹ?
ਇਹ 21 ਤਰੀਕ ਨੂੰ 16 ਮਹੀਨੇ ਦਾ।
16 ਮਹੀਨੇ ਦਾ। ਕੱਦ ਕਾਠ ਦੇਖੋ ਜੀ, 16 ਮਹੀਨੇ ਦਾ ਕੱਟਾ ਗਾ, ਬਹੁਤ ਸੁਨੱਖਾ ਗਾ। ਤੇ ਕਰਮਵੀਰ ਬੰਨ ਦਾ, ਇਹ ਕੋਹੀਨੂਰ ਦਾ ਗਾ। ਬਾਕੀ ਨਾਲ ਦੇ ਚੱਲਦੇ ਚੱਲਦੇ ਲਾਈਵ ਨੂੰ ਲਾਈਕ ਸ਼ੇਅਰ ਕਰ ਦੇਣਾ, ਕਮੈਂਟ ਵੀ ਆਇਓ ਡਾਕਟਰ ਸਾਹਿਬ ਨਾਲ ਦੀ ਨਾਲ। ਇੱਧਰ ਬਾਏ ਘੱਟ ਦੂਜੇ ਮੋਬਾਈਲ 'ਚ ਆਪਣੀ ਬੋਲਣ ਵਾਲਾ ਇੱਕ ਹੀ ਆ ਫਿਰ ਇੱਧਰ ਆਪਣੇ ਕੋਲੇ ਹਨਾ। ਠੀਕ ਹੈ। ਤੇ ਇੱਕ ਉਹ ਲਾਸਟ ਇੱਧਰ ਪਸ਼ੂ ਹੋਰ ਨੇਗੇ, ਤੁਹਾਨੂੰ ਉਹ ਵੀ ਦਿਖਾਉਣੇ ਹੈਗੇ। ਉਹ ਹੈ ਥੋੜੇ ਤਕਰੀਬਨ ਥੋੜੇ ਪਸ਼ੂ ਪਹੁੰਚ, ਜਿਵੇਂ ਦੋ ਮੱਝਾਂ ਚਵਾਈ ਵਾਲੇ ਇਹ ਹੋ ਗਏ, ਨੀਲੀ ਰਾਵੀ ਹੋ ਗਈ ਇੱਕ, ਇੱਕ ਮੁਰਾ ਹੋ ਗਈ, ਦੋ ਤਿੰਨ ਕੱਟੇ ਹੋ ਗਏ ਇੱਧਰ। ਇੱਕ ਮੁਰਾ ਦੀ ਜਿਹੜੀ ਸਾਹਮਣੇ ਤੁਹਾਨੂੰ ਦਿਖਾ ਰਿਹਾ, ਸਾਹਮਣੇ ਝੋਟਾ ਖੜਾ ਇੱਧਰ। ਇਹ ਜਿਹੜੇ ਪਸ਼ੂ ਨੇ ਇਹ ਚਵਾਈ ਚ ਨੇਗੇ। ਇਹ ਵੀਰਾਂ ਨਾਲ ਵੀ ਆਪਾਂ ਗੱਲਬਾਤ ਕਰਾਉਣੀ ਵੀ ਕਿੱਥੋਂ ਪਹੁੰਚੇ ਨੇਗੇ। ਬਾਕੀ ਤੁਹਾਨੂੰ ਨਾਲ ਦੀ ਨਾਲ ਜਿਹੜੀ ਓਵਰਆਲ ਤਿਆਰੀ ਆ ਉਹ ਤੁਹਾਨੂੰ ਦਿਖਾਈ ਜਾਂਦਾ ਨਾ ਮੈਂ। ਇਹ ਦੇਖੋ, ਜਿਹੜੀ ਚਾਹ ਚੂਹ ਵਾਲੇ ਸਟਾਲਾਂ ਨੇ ਉਹ ਲੱਗ ਚੁੱਕੇ ਨੇ ਇੱਧਰਲੇ ਪਾਸੇ। ਆਹ ਪਾਣੀ ਦਾ ਜਿਹੜਾ ਬਰਤਨ ਦਾ ਪ੍ਰਬੰਧ ਕੀਤਾ ਤੇ ਬਾਕੀ ਸਟੋਰਾਂ ਸਾਰੀਆਂ ਲੱਗ ਗਏ। ਇੱਥੇ ਜਿਹੜੀ ਤੁਹਾਨੂੰ ਬਾਰਡਰ ਬਾਕਸ ਕੋਲੇ ਆਹ ਜਿਹੜੀਆਂ 6 ਸਟੋਰਾਂ ਨੇ ਲਾਸਟ ਦੇ ਵਿੱਚ ਨਾ, ਸਾਹਮਣੇ ਨਿਗਾਹ ਮਾਰੋ, ਇੱਥੇ ਜਿਹੜੀ ਗਾਵਾਂ ਦੀ ਚਵਾਈ ਹੋਣੀ ਹੈਗੀ HF ਦੀ, ਜਰਸੀ ਦੀਆਂ ਤੇ ਮੱਝਾਂ ਦੀ ਤਾਂ ਇਹ ਜੇ ਸ਼ੈੱਡ ਨੇਗੇ ਇੱਥੇ ਹੀ ਹੋਊਗੀ। ਤੇ ਪਿਛਲੇ ਪਾਸੇ ਜਿਹੜੇ ਆਮ ਪਸ਼ੂ ਨੇ ਨਾ, ਇੱਕ ਵੀਰ ਆਹ ਨੇ ਇੱਧਰ ਸਾਹਮਣੇ, ਇਹਨਾਂ ਨੂੰ ਕਰਾਉਣਾ ਬਾਈ ਨਾਲ ਆਪਾਂ ਗੱਲਬਾਤ, ਕਿਹੜੇ ਪਿੰਡ ਤੋਂ ਪਹੁੰਚੇ ਨਾਲ।
ਆਹ ਪਸ਼ੂ ਨੇ ਕੁਛ। ਹੋਰ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜੇ ਪਿੰਡ ਤੋਂ ਪਹੁੰਚ ਗਏ?
ਬਾਈ ਫਰੀਦਕੋਟ ਤੋਂ।
ਫਰੀਦਕੋਟ ਖਾਸ ਏਰੀਆ ਆਪਣਾ।
ਹਾਂ, ਠੀਕ।
ਠੀਕ ਹੈ। ਕਿੰਨੇ ਪਸ਼ੂ ਲਏ ਆਪਾਂ?
ਆਪਣੇ ਹੈਗੇ ਜੀ ਪੰਜ ਪਸ਼ੂ।
ਪੰਜ ਪਸ਼ੂ।
ਹਾਂਜੀ।
ਪੰਜਾਂ ਚੋਂ ਚਵਾਈ ਵਾਲੇ ਜਾਂ ਕਿ ਇਹ ਚਵਾਈ ਵਾਲੀ ਮੁਰ੍ਹਾ ਨਸਲ ਚ ਆਪਣੀ ਆ?
ਇੱਕ ਆ ਚਵਾਈ ਵਾਲੀ ਮੱਝ। ਹਾਂ, ਦੂਜਾ ਸੂਆ ਝੋਟੀ ਆ।
ਦੂਜਾ ਸੂਆ ਝੋਟੀ ਆ।
ਹਾਂਜੀ।
ਕਿਹੜੇ ਸਾਹਨ ਦੀ ਇਹ ਪਤਾ?
ਇਹ 14 70 10 ਦੀ ਆ ਵੀਰੇ।
1470 10 ਦੀ ਹੈ ਨਾ।
ਹਾਂਜੀ।
ਇਹ HLD ਦਾ ਹੈਗਾ ਨਾ ਇਹ ਕਿ?
ਹਾਂਜੀ।
ਹਾਂ, ਹਿਸਾਰ
ਹਿਸਾਰ ਬਿਆਨ ਵਾਲਾ।
ਉਹਦੇ ਕੋਲੇ ਆ ਅਸਵਾਰ
ਬੁਆਂ ਨਾਲ, ਹਿਸਾਰ ਹਰਬਲਾਸ ਵਾਲੇ ਕੋਲੇ।
ਹਰਬਲਾਸ ਵਾਲਾ ਹੈ।
ਹਰ ਬਲਾਸ ਕੋਲੇ। ਹਾਂ।
ਠੀਕ ਹੈ, ਠੀਕ ਹੈ ਜੀ। ਇਹ ਉਹਦੀ ਆ। ਇਹ ਪਿੱਛੇ ਬੱਚਾ ਛੋਟਾ ਦਾ
ਹਾਂ, ਇਹ ਬੱਚਾ ਅਰਜਨ ਕੁੰਗਰ ਦਾ।
ਅਰਜਨ ਕੋਲ ਕੱਟਾ ਹੈ।
ਹਾਂਜੀ, ਇਹ ਕੱਟਾ ਇਹਦਾ।
ਤੇ ਆਹ ਜਿਹਨੇ ਦੋ ਝੋਟੀਆਂ ਨੇਗੀਆਂ ਇਹ
ਇਹ ਆ ਵੀਰੇ ਆਪਣੇ ਕੋਲ ਘਰੇ ਸੀਗਾ ਸਾਹਨ, ਜਿਹੜੀ ਆ ਵੱਡੀ ਬੈਠੀ ਆ, ਇਹ ਬਲੀ ਦੀ ਹੈ, ਬੱਦਨੀ ਵਾਲੇ ਦੀ।
ਬਲੀ ਬੱਧਨੀ ਵਾਲੇ ਦੀ ਕੱਟੀ ਆ।
ਤੇ ਉਹ ਜਿਹੜੀ ਪਰੇ ਸਿਰੇ ਤੇ ਬੈਠੀ ਆ, ਉਹ ਇਹਦੀ ਆਪਣੇ ਦੀ ਫਤਿਹ ਦੀ।
ਉਹ ਜਿਹੜਾ ਆਪਣੇ ਕੋਲ ਆਹ ਸਾਹਨ ਆ ਫਤਿਹ, ਇਹ ਆਪ ਫਤਿਹ ਕਿਹੜੇ ਦਾ ਬਈ?
ਹਾਂਜੀ, ਇਹਦੀ ਆ।
ਇਹ ਬੱਧਨੀ ਵਾਲੇ ਦਾ।
ਇਹ ਵੀ ਬਲੀ ਦਾ ਵੀਰੇ, ਬੱਦਨੀ ਵਾਲੇ, ਬੱਦਨੀ ਵਾਲੇ।
ਠੀਕ ਹੈ। ਇਹ ਇਹਦੀ ਮਾਂ ਮੂੰ ਆਪਣੇ ਕੋਲ ਹੀ ਸੀਗੀ?
ਇਹਦੀ ਮਾਂ ਆਪਣੇ ਕੋਲੇ ਘਰੇ ਹੀ ਆ।
ਕਿੰਨੇ ਕੁ ਰਿਕਾਰਡ ਆ ਦੁੱਧ ਦੀ ਮਾਂ ਦੀ?
ਇਹਦਾ ਬਾਈ ਮਾਂ ਦਾ ਹੈਗਾ ਪਹਿਲੇ ਸੂਏ ਦਾ 19 ਕਿਲੋ 433 ਗ੍ਰਾਮ ਦਾ
ਲਾਈਵ ਮਿਲਕ ਕਰਾਈ ਆ
ਰਿਕਾਰਡ ਹੋਇਆ ਵਾ ਉੱਥੇ, ਮਤਲਬ ਉੱਥੇ CRB ਚ। ਹਾਂ, ਸਹਾਰਾ।
CIRB ਨਾਭੇ ਵਾਲੀ ਕਿ ਹਿਸਾਰ ਵਾਲੀ ਚ? ਹਿਸਾਰ ਵਾਲੀ 19 ਕਿਲੋ ਕਿੰਨਾ ਪਹਿਲੇ ਸੂਏ ਦਾ?
433 ਗ੍ਰਾਮ। ਹਾਂਜੀ।
19 ਕਿਲੋ 433 ਗ੍ਰਾਮ।
ਬਾਈ ਸੁਖਵੀਰ ਕੋਲੋਂ ਆਈ ਸੀ, ਢਾਂਡੇ ਕੋਲੋਂ।
ਇਹਦੀ ਮਾਂ ਬਾਈ ਸੁਖਵੀਰ ਢਾਂਡੇ ਤੋਂ ਵੀਰ ਨੇ ਖਰੀਦੀ ਸੀ।
ਹਾਂਜੀ। ਉਹਨੇ ਲਾਈਵ ਕਰਾਇਆ ਸੀ।
ਹਾਂ, ਉਹਨਾਂ ਨੇ ਜਿਹੜਾ ਲਾਈਵ ਕਰਾਇਆ ਸੀ ਇਸ ਝੋਟੇ ਦੀ ਜਿਹੜੀ ਮਾਂ ਸੀ ਤੁਹਾਡੇ ਕੋਲ ਇਸ ਟਾਈਮ ਹੀ ਉਹ?
ਹਾਂਜੀ, ਹਾਂ, ਆਪਣੇ
ਹਾਂ, ਇਸ ਟਾਈਮ ਉਹਨਾਂ ਦੇ ਬਾਈਆਂ ਦੇ ਕੋਲ ਹੀ ਆ। ਤੇ ਹੁਣ ਇਹਦੀ ਝੋਟੇ ਦੀ ਉਮਰ ਕਿੰਨੀ ਕੁ ਹੋ ਗਈ?
ਇਹ 3.75 ਸਾਲ ਦਾ ਹੋ ਗਿਆ।
3.75 4 ਸਾਲ ਦਾ ਲਗਭਗ ਨੇ। ਛਿੱਗ ਦੇ ਦੰਦ ਛਿੱਟੇ ਹਨ ਉਹਨਾਂ ਨੇ ਚੌਕ ਤੋਂ।
ਹਾਂਜੀ, ਚਲੋ।
ਚੌਕ ਤੋਂ ਛਿੱਗ ਦੇ ਦੰਦ ਹੁਣੀ ਛਿੱਟੇ, ਸਾਹਮਣੇ ਦੇਖ ਰਹੇ ਹੋ। ਇਹਦਾ ਨਾਂ ਨੂੰ ਰੱਖਿਆ ਬਾਈ ਕੋਈ ਇਹਦਾ?
ਇਹਦਾ ਫਤਿਹ ਆ ਬਈ।
ਫਤਿਹ। ਫਤਿਹ ਦਾ ਨਾਮ ਆ ਵੀਰਾਂ ਰੱਖਿਆ ਹੈਗਾ। ਠੀਕ ਹੈ, ਠੀਕ ਹੈ। ਤੇ ਉਹ ਚਵਾਈ ਚ ਆ ਬਾਕੀ ਨਾ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਬਾਈ।
96462
96462 06881।
06881।
ਹਾਂਜੀ, ਸੀਮਨ ਤਿਆਰ ਹੈ ਝੋਟੇ ਦਾ।
ਸੀਮਨ ਤਿਆਰ ਹੈ ਇਹਦਾ।
ਸੋ ਕਿਸੇ ਵੀਰ ਨੂੰ ਇਸ ਝੋਟੇ ਦੇ ਸੀਮਨ ਉਹ ਤਾਂ ਜਿਹੜਾ ਬਾਈ ਨੇ ਨੰਬਰ ਬੋਲਿਆ, ਇਹਦੇ ਨਾਲ ਸੰਪਰਕ ਕਰ ਲਿਓ। ਠੀਕ ਆ। ਬਾਕੀ ਘਰ ਦੇ ਵਿੱਚ ਬਾਈ ਦੇ ਕਿੰਨੇ ਕੁ ਪਸ਼ੂ ਵੀਰ ਹੋਰ?
ਹੈਗੇ ਆ ਜੀ ਸਾਰੇ 20 ਪਸ਼ੂ ਆ।
20 ਪਸ਼ੂ ਆ, ਸਾਰੇ ਮੁਰ੍ਹਾ ਚ ਹੀ ਆ?
ਹਾਂ, ਮੁਰਾ ਦੀ ਹੈ।
ਮੁਰਾ ਦੇ ਵਿੱਚ ਹੀ ਆ। ਬਾਕੀ ਜੇ ਕਿਸੇ ਨੇ ਝੋਟੇ ਜਿਹੜੀ ਮਾਂ ਗਈ ਉਹ ਦੇਖਣੀ ਆ, ਵੀਰ ਦੇ ਘਰੇ ਹੈਗੀ, ਜਾ ਕੇ ਨਿਰਖਰ ਕਰ ਵੀ ਸਕਦੇ ਹੋ। ਕਈ ਯਾਰ ਆਪਣਾ ਇਹ ਹੁੰਦਾ ਵੀ ਖਾਣੀ ਜਾਂ ਮੋਬਾਈਲ 'ਚ ਹੀ ਬੰਦਾ ਬੋਲ ਦਿੰਦਾ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਗੀ।
ਹਾਂਜੀ ਹਾਂਜੀ, ਘਰੇ।
ਜੇ ਕੋਈ ਬੰਦਾ ਕਿਸੇ ਗੱਲ ਨੂੰ ਕਰਦਾ ਤਾਂ ਉਹ ਮਤਲਬ ਕਿਸੇ ਪ੍ਰੂਫ ਦਮ ਤੇ ਹੀ ਕਰਦਾ ਨਾ ਵੀਰੇ। ਤੇ ਬਾਕੀ ਜਿਹੜੇ ਸਾਰੇ ਪਸ਼ੂ ਦੇਖ ਸਕਦੇ ਬਹੁਤ ਖੂਬਸੂਰਤ ਨੇ। ਗਾ ਦਿਖਾ ਤੁਹਾਨੂੰ ਕੱਟੀਆਂ ਦੇ ਨੇੜੇ ਹੋ ਕੇ। ਆਹ ਕੱਟੀ ਦੀ ਉਮਰ ਕਿੰਨੀ ਹੈ ਵੀਰੇ?
ਇਹ ਵੀਰੇ 14.5 ਮਹੀਨਿਆਂ ਦੀ ਹੈ।
ਦੇਖੋ, 14.5 ਮਹੀਨਿਆਂ ਦੀ ਕੱਟੀ ਬਹੁਤ ਸੋਹਣੀ ਆ।
ਬਾਕੀ ਕੱਟੀ ਕੱਲ ਹੀਟ ਚ ਆ ਹਟੀ ਹੈ ਇਹ।
ਅੱਛਾ, ਹੀਟ ਚ।
ਹਾਂਜੀ
ਠੀਕ ਹੈ, ਠੀਕ। ਡਾਕਟਰ ਕੋਲੇ ਵੀ ਦਿਖਾਈ ਇੱਕ 15 ਮਹੀਨੇ ਦੀ ਕੱਟੀ ਸਾਡੇ ਕੋਲੇ, ਉਹ ਕਰਤੀ ਉਹ ਵੀ ਗੱਭਣ।
ਹਾਂਜੀ ਹਾਂਜੀ ਹਾਂਜੀ।
ਮੇਰੇ ਕੋਲੇ ਇੱਕ 15 ਦੀ, ਉਹ ਵੀ ਇੱਕ ਵਾਰੀ ਹੀਟ ਚ ਆ ਗਈ, ਕਿਉਂਕਿ ਇਹ ਗੱਲ ਤਾਂ ਖੁਰਾਕ ਦੀ ਹੁੰਦੀ ਹੈਗੀ ਜਾਂ ਬਰੀਡ ਦੀ ਹੁੰਦੀ ਵਿੱਚ ਹੁਣ ਆਮ ਹੈ ਜੀ।
ਖਰਾਬ ਦੀ ਹੁੰਦੀ ਹੈ ਵੀਰੇ, ਉਮਰ ਨਾਲ ਤਾਂ ਮਤਲਬ ਹੀ ਨਹੀਂ, ਵੇਟ ਨਾਲ ਹੈ। ਉਮਰ ਨਾਲ ਤਾਂ ਮਤਲਬ ਨਹੀਂ, ਵੇਟ ਨਾਲ ਹੀ ਆ।
ਵੇਟ ਨਾਲ, ਹਾਂ ਵੇਟ ਨਾਲ ਸਹੀ ਗੱਲ, ਉਹ ਖਾਦ ਖੁਰਾਕ ਜਾਂ ਨਸਲ ਹੁੰਦੀ ਉਸ ਨਾਲ ਨਾ। ਬਾਕੀ 3-3 4-4 ਸਾਲ ਲੋਕਾਂ ਝੋਟਿਆਂ ਦੇ ਦੇਖਿਆ ਆਮ ਵੀਰਾਂ ਕੋਲੇ ਹੋ ਜਾਂਦੀਆਂ ਨੇਗੀਆਂ, ਕਹਿੰਦੇ ਹਜੇ ਤੱਕ ਬਣੀ ਨਹੀਂ।
ਇਹ ਆਪਣੀ, ਹਾਂ, ਇਹ ਗੱਭਣ ਆਪਣੀ ਫਤਿਹ ਤੋਂ।
ਅੱਛਾ, ਇਹ ਝੋਟੀ ਇਹ ਆਪਣੇ ਝੋਟੇ ਦੀ ਗੱਭਣ ਇਹ ਚੈੱਕ ਪਾਸ ਹੋ ਗਈ।
ਹਾਂ, ਚੈੱਕ ਪਾਸ ਹੈ।
ਠੀਕ ਆ। ਬਾਕੀ ਇਹ ਕੱਟਰੂ ਆ ਛੋਟਾ, ਦੇਖ ਸਕਦੇ ਹੋਗੇ। ਤੇ ਤੁਹਾਨੂੰ ਹੋਰ ਦਿਖਾਉਣਾ, ਮਤਲਬ ਹੋਰ ਤਾਂ ਕੋਈ ਪਸ਼ੂ ਹਜੇ ਪਹੁੰਚੇ ਨਹੀਂ ਨਾ ਵੀਰੇ ਨਾ?
ਨਾ ਨਾ, ਆਏ ਨਹੀਂ।
ਨਹੀਂ, ਬਸ।
ਬਸ ਆਹੀ ਆ, ਤੁਸੀਂ ਆਓ ਹਨਾ।
ਹਾਂ ਹਾਂ।
ਇੱਥੇ ਲਾ ਉਹ ਕਰ ਦੇ।
ਹਾਂਜੀ, ਬਸ ਆਹੀ ਦੋ ਤਿੰਨ ਬੰਦੇ ਪਹੁੰਚੇ ਤਾਂ।
ਬਸ ਇੱਥੇ ਇਹਨੂੰ ਉਹ ਕਰ।
ਠੀਕ ਹੈ, ਸੋ ਧੰਨਵਾਦ ਜੀ ਸਾਰੇ ਵੀਰਾਂ ਜੁੜਨ ਵਾਸਤੇ, ਹਨਾ। ਸੋ ਇਹ ਸੀਗੇ ਜਿਹੜਾ ਆਪਣੇ ਚੜਿੱਕ ਮੇਲੇ ਦੀਆਂ ਤਿਆਰੀਆਂ। ਸੋ ਇੱਕ ਬੇਨਤੀ ਹੈ ਬਸ ਇੰਨੀ ਕੁ ਵੀ ਪਹਿਲੀ ਗੱਲ ਤਾਂ ਇਹ ਬੇਨਤੀ ਵੀ ਜੇ ਤੁਹਾਡੇ ਘਰ 'ਚ ਪਸ਼ੂ ਤੁਹਾਨੂੰ ਲੱਗਦਾ ਨਾ, ਕਿਉਂਕਿ ਤੁਸੀਂ ਸਾਰੇ ਮੇਲੇ ਦੇਖਦੇ ਹੋ, ਮੋਬਾਈਲ ਤੇ ਸੋਸ਼ਲ ਮੀਡੀਆ ਤੇ ਵੀ ਦੇਖਦੇ ਨਾ, ਵੀ ਕਿੰਨਾ ਕੁ ਜਿਹੜਾ ਤੁਹਾਡੇ ਘਰਾਂ 'ਚ ਪਸ਼ੂ ਦੀ ਜਿਹੜੀ ਕੁਆਲਿਟੀ ਆ, ਤਾਂ ਉਹਨਾਂ ਨੂੰ ਮੇਲੇ 'ਚ ਜ਼ਰੂਰ ਲੈ ਕੇ ਪਹੁੰਚੋ। ਲਾ ਇੱਕ ਦਿਨ ਦੇ ਦਿਨ ਤੋਂ ਲੈ ਕੇ ਵੱਡੇ ਝੋਟਾਂ ਤੱਕ, ਵੱਡੀਆਂ ਮੱਝਾਂ ਤੱਕ, ਕੱਟੀਆਂ ਵੱਛੀਆਂ, ਬੱਛੀਆਂ ਨਹੀਂ ਸਰ, ਕੱਟੀਆਂ ਝੋਟੀਆਂ, ਸਾਰਿਆਂ ਦੇ ਮੁਕਾਬਲੇ ਇੱਥੇ ਹੋਣੇ। ਨੀਲੀ ਖੀਰੀਆਂ, ਦੋ ਦੰਦ, ਚਾਰ ਦੰਦ, ਵੱਡੀਆਂ ਮੱਝਾਂ, ਵੱਡੇ ਝੋਟੇ। ਹਾਂ, ਤੇ ਉਹਦੇ ਵਾਸਤੇ ਨਾ ਤੁਸੀਂ ਮਤਲਬ ਵੀ ਘਰੋਂ ਪਸ਼ੂ ਲੈ ਕੇ ਜ਼ਰੂਰ ਪਹੁੰਚੋ। ਜੇ ਨਹੀਂ ਪਸ਼ੂ ਲੈ ਕੇ ਪਹੁੰਚ ਸਕਦੇ ਤਾਂ ਆਪਣੇ ਘਰਾਂ 'ਚੋਂ ਮੇਲਾ ਦੇਖਣ ਵਾਸਤੇ ਜ਼ਰੂਰ ਪਹੁੰਚੋ, ਕਿਉਂਕਿ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗਣਾ ਹੈ ਵੀ ਕਹੇ ਜਿਹੇ ਮੇਲੇ ਜਿਹੜੇ ਪਸ਼ੂਆਂ 'ਚ ਡਾਕਟਰ ਜਿੱਤਦੇ ਆ ਨਾ। ਕਈ ਵਾਰ ਬੰਦਾ ਕੀ ਕਰਦਾ, ਚੰਗਾ ਪਸ਼ੂ ਤਾਂ ਨਾ ਕੱਟਣ ਨੂੰ ਫੜਾ ਦਿੰਦਾ, ਅੱਕਿਆ ਵਾਲਾ ਉਹ ਵੀ ਫੜਾ ਦਿੰਦਾ ਜਾਂ ਉਹਨੂੰ ਜਾਣਕਾਰੀ ਨਹੀਂ ਹੁੰਦੀ, ਤੇ ਕਈ ਵਾਰ ਮਾੜੇ ਪਸ਼ੂ ਤੇ ਜ਼ੋਰ ਲਾ ਲੈਂਦਾ ਉਹ ਵਿਚਾਰਾ ਖਾਦ ਖਰਾਕ ਪਾਈ ਜਾਂਦਾ, ਵੱਡਾ ਹੋ ਕੇ ਜਦੋਂ ਰਿਜ਼ਲਟ ਨਿਕਲਦਾ ਉਹ ਜ਼ੀਰੋ ਨਿਕਲ ਜਾਂਦਾ, ਫਿਰ ਉਹਦਾ ਟੁੱਟਦਾ ਮਾੜਾ ਬੰਦੇ ਦਾ ਨਾ।
ਹੂੰ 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 ਹੂੰ
ਸੋ ਇਹ ਸੀਗਾ ਸਾਡੇ ਵਿਚਾਰ ਕਿਸਾਨ ਵੀਰੋ। ਤੇ ਬਾਕੀ ਆਪਣੀ 7 ਨੰਬਰ ਸਟੋਰੀ ਆ, ਉੱਥੇ ਤਾਜ ਮੁਰ੍ਹਾ ਨਸਲ ਦਾ, ਜਿਹਦੀ ਮਾਂ ਬੀਬੋ ਆ ਤੇ ਦੁੱਧ ਦਾ ਰਿਕਾਰਡ 28 ਕਿਲੋ 640 ਗ੍ਰਾਮ ਹੈ, ਉਹ ਝੋਟਾ ਪਹੁੰਚੂਗਾ ਜੀ, ਦੋ ਦੰਦ ਮੁਕਾਬਲਿਆਂ ਵਿੱਚ ਲੜੂਗਾ।
ਹਾਂ।
ਤੇ ਆਪਣਾ ਜੁਗਨੂ ਨੀਲੀ ਰਾਵੀ ਦਾ ਪਹੁੰਚੂਗਾ ਤੇ ਇਹਨਾਂ ਝੋਟਾਂ ਦੇ ਸੀਮਨ ਵੀ ਤੁਹਾਨੂੰ ਮਿਲਣਗੇ। ਤੇ ਉਹਦੇ ਵਾਸਤੇ ਆਪਣੇ ਨੰਬਰ ਨੋਟ ਕਰ ਲਓ ਜੀ, 9815879340, 83604 62501, ਇਹ ਦੋ ਨੰਬਰ ਆਪਣੇ ਆ ਜੀ। ਤੇ ਹਾਂ ਹਾਂ, ਤਿੰਨ ਨੰਬਰ ਨੋਟ ਕਰ ਲਓ ਜੀ ਆਪਣੇ।
92564 39130।
ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਤਾਂ ਸਾਡੇ ਨਾਲ ਫੋਨ ਵੀ ਤੁਸੀਂ ਕਰ ਸਕਦੇ ਹੋਗੇ ਨਾ। ਸੋ ਬਾਕੀ 7 ਨੰਬਰ ਸਟੋਰੀ 'ਚ ਆਪਾਂ ਨੂੰ ਭਰਾ ਮਿਲ ਕੇ ਲਾਜ਼ਮੀ ਜਾਇਓ। 7 ਨੰਬਰ ਸਟੋਰੀ ਲਾਸਟ ਬੁੱਕ ਹੋ ਚੁੱਕੀ ਆ। ਸੋ ਵੀਰ ਫਰੀਦਕੋਟ ਨੇ ਜਿਹੜੇ ਇਹ ਵੀ ਬਾਕੀ ਚੰਗੇ ਪਸ਼ੂ ਲੈ ਕੇ ਇਹਨਾਂ ਨੂੰ ਬੈਸਟ ਆਫ ਲੱਕ ਨਾ। ਸੋ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।